ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਵਾਹਿਗੁਰੂ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਇਹ ਨੇ ਜੀ ਤੁਹਾਡੇ ਸ਼ੈਫ ਸਾਹਿਬ।
ਬਸ ਠੀਕ ਆ, ਸ਼ੈਫ ਦੇ ਲੱਗਦੇ ਨਾ ਹੁੰਦੇ। ਤੁਹਾਡੇ ਕਿ ਲੋਕਾਂ ਦੇ?
ਤੁਹਾਡੇ।
ਤੁਹਾਡੇ ਕਿਹਨਾਂ ਦੇ?
ਲੋਕਾਂ ਦੇ।
ਹਾਏ ਹਾਏ, ਤੁਹਾਡੇ ਮਹਾਰਾਜ ਕੁੱਕ।
ਨਹੀਂ।
ਤੁਹਾਡੇ ਕੁੱਕ।
ਨਹੀਂ, ਜਿਨ੍ਹਾਂ ਨੂੰ ਸਾਰਾ ਕੁਝ ਬਣਾ ਕੇ ਦੱਸਦੇ। ਹਾਂ, ਤੁਸੀਂ ਸਾਡੇ ਲਈ ਵਾਕਈ ਬਹੁਤ ਜ਼ਿਆਦਾ ਕੁਝ ਕੁੱਕ ਕਰਦੇ ਹੋ। ਅੱਜ ਕੀ ਬਣਾਉਣ ਲੱਗੇ ਹੋ?
ਹਾਂਜੀ, ਅੱਜ ਡਿਮਾਂਡ ਆਈ ਸੀ ਵੇਸਣ ਦੀ, ਵੇਸਣ ਲੱਗੀ ਬਣਾਉਣ, ਪਰ ਮੈਂ ਨਾ ਬੜੇ ਸੌਖੇ ਜਿਹੇ ਤਰੀਕੇ ਨਾਲ ਬਣਾਉਣ ਲੱਗੀ। ਮੈਂ ਰੈਸਪੀ ਹੁਣੇ ਸਟਾਰਟਿੰਗ 'ਚ ਹੀ ਦੱਸਦੀ, ਬਾਅਦ 'ਚ ਭਾਵੇਂ ਤੁਸੀਂ ਦੌੜ ਜਿਓ ਸਾਰੇ ਜਣੇ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਬਣਾਉਣ ਲੱਗੀ ਆ, ਗਰਮੀ ਤੇ ਵੈਸੇ ਬਹੁਤ ਆ, ਤੇ ਆ ਦੇਖੋ ਮੈਂ ਨਾ ਇਹ ਅਸੀਂ ਲਏ ਸੀ ਭੁੱਜੇ ਹੋਏ ਛੋਲੇ, ਪਤਾ ਨਹੀਂ ਕਿੱਥੇ ਰੱਖਿਆ, ਇੱਕ ਪੈਕੇਟ ਬਚਿਆ। ਇਸ ਤਰ੍ਹਾਂ ਦੇ ਜਿਵੇਂ ਹੁੰਦੇ ਆ ਭੁੱਜੇ ਹੋਏ ਸਿੱਕੜਾਂ ਵਾਲੇ, ਤੇ ਇਹਦੇ ਨਾਲ ਮਲ ਮਲ ਕੇ ਅਸੀਂ ਸਾਰੇ ਉੱਪਰੋਂ ਨਾ ਸਿੱਕੜ ਇਹਦੇ ਉਤਾਰ ਲਏ ਸੀ, ਕਿਉਂਕਿ ਫਿਰ ਉਹਦਾ ਨਾ ਵੈਸੇ ਤਾਂ ਰੱਖ ਵੀ ਸਕਦੇ ਪਰ ਉਹਦਾ ਰੰਗ ਕਾਲਾ ਹੋ ਜਾਣਾ ਸੀ ਵੇਸਣ ਦਾ। ਉਹਦੇ ਲਈ ਆਪਾਂ ਉਹਨੂੰ ਚੰਗੀ ਤਰ੍ਹਾਂ ਉਤਾਰ ਕੇ ਤੇ ਆਹ ਦੇਖੋ ਮੈਂ ਵੇਸਣ ਕਿਤੇ ਕਿਤੇ ਕੋਈ ਕੋਈ ਰਹਿ ਗਿਆ ਤੇ ਆਹ ਵੇਸਣ ਬਣਾ ਲਿਆ ਇਹਦਾ। ਤੇ ਇਹਨੂੰ ਇਹ ਹੈ ਕਿ ਇੱਕ ਤੇ ਇਹਨੂੰ ਘਿਓ ਵੀ ਘੱਟ ਲੱਗੂਗਾ, ਨਹੀਂ ਤੇ ਜੇ ਆਪਾਂ ਦੂਸਰਾ ਵੇਸਣ ਜਿਹੜਾ ਲੈਂਦੇ ਆ, ਪਹਿਲਾਂ ਮੈਂ ਲੈਣ ਵੀ ਗਈ ਤੇ ਪਰ ਉਹ ਸ਼ਾਪ ਤੋਂ ਮਿਲਿਆ ਨਹੀਂ, ਕਹਿੰਦੇ ਕਿ ਆਪਾਂ ਉਹ ਜਿਹੜਾ ਨਾ ਮੋਟਾ ਵੇਸਣ ਜ਼ਿਆਦਾ ਸਰਦੀਆਂ 'ਚ ਹੀ ਲਿਆਉਂਦੇ ਆ ਤੇ ਗਰਮੀਆਂ 'ਚ ਜਿਹੜਾ ਲੱਗਦਾ ਨਹੀਂ ਆ, ਗਰਮੀਆਂ 'ਚ ਬਰੀਕ ਵੇਸਣ ਹੀ ਹੁੰਦਾ। ਮੈਂ ਕਿਹਾ ਚਲੋ ਠੀਕ ਆ, ਤੇ ਮੈਂ ਫਿਰ ਇਹ ਵਾਲਾ ਮੈਂ ਆਪਣੇ ਦਿਮਾਗ 'ਚ ਲੜਾਇਆ, ਮੈਂ ਕਿਹਾ ਚਲੋ ਛੋਲੇ ਪਾ ਕੇ ਇੰਝ ਕਰ ਲੈਂਦੇ ਹਾਂ, ਸਾਫ਼ ਕਰ ਲੈਂਦੇ ਆ ਤੇ ਇਹਦਾ ਬਣਾਉਂਦੇ ਆਪਾਂ ਵੇਸਣ। ਤੇ ਵੇਸਣ ਆ ਜਿਹੜਾ ਮੈਂ ਬੜੀ ਆਸਾਨ ਜਿਹੇ ਤਰੀਕੇ ਨਾਲ, ਇਹ ਤੋਂ ਜਿਹੜਾ ਨਾ ਜਿਹਨੂੰ ਬਿਲਕੁਲ ਵੀ ਕੁਕਿੰਗ ਨਹੀਂ ਆਉਂਦੀ ਉਹ ਵੀ ਇਸ ਤਰੀਕੇ ਨਾਲ, ਮੈਨੂੰ ਲੱਗਦਾ ਅੱਗੇ ਵੀ ਮੈਂ ਵੀਡੀਓ ਪਾਈ ਹੋਈ ਆ, ਉਹ ਬਣਾ ਸਕਦਾ। ਸੋ ਇੱਧਰ ਰੱਖਿਆ ਆਪਾਂ ਦੇਸੀ ਘਿਓ, ਤੇ ਇਹ ਦੇਸੀ ਘਿਓ ਤੇ ਇਹ ਮੈਂ ਬਦਾਮ, ਕਾਜੂ ਤੇ ਖੰਡ ਵਿੱਚ ਥੋੜੀ ਜਿਹੀ ਪਾ ਕੇ ਤੇ ਇਹਨੂੰ ਪੀਸ ਲਿਆ, ਇਹ ਵੱਖਰੇ ਰੱਖ ਲਏ। ਇਹ ਮੈਂ ਨਾਲ ਬੂਰਾ ਵੀ ਮੇਰਾ ਜਿਹੜਾ ਹੁੰਦਾ ਆ ਡੈਸੀਕੇਟਡ ਨਾਰੀਅਲ, ਉਹ ਵੀ ਅਸੀਂ ਪਾ ਲਿਆ ਵਿੱਚ ਹੀ, ਕਿਉਂਕਿ ਇਹਨੂੰ ਜ਼ਿਆਦਾ ਭੁੰਨਣ ਭੰਨਣ ਦੀ ਕੋਈ ਲੋੜ ਨਹੀਂ ਪੈਣੀ। ਇਹ ਅਸੀਂ ਬਾਅਦ ਚ ਪਾਵਾਂਗੇ, ਥੋੜਾ ਜਿਹਾ ਮੈਂ ਪਾਇਆ, ਬਾਕੀ ਬਾਅਦ ਚ ਪਾ ਲਾਂਗੇ। ਤੇ ਬਸ ਖੰਡ ਇਹ 'ਚ ਪੈਣੀ ਆ ਪੀਸ ਕੇ। ਤੇ ਆਹ ਘਿਓ ਗਰਮ ਹੋ ਗਿਆ ਤੇ ਇਹਦੇ 'ਚ ਹੁਣ ਪਾਈਏ ਵੇਸਣ। ਓ ਵਾਹਿਗੁਰੂ ਜੀ, ਵਧੀਆ ਵਧੀਆ ਬਣੇ ਬਾਬਾ ਜੀ, ਜਿਹੜਾ ਖਾਵੇ ਉਹ ਤੁਹਾਡਾ ਹੀ ਗੁਣ ਗਾਵੇ। ਬਾਕੀ ਹੌਲੀ ਹੌਲੀ ਪਾ ਗੈਸ ਕਰ।
ਇਹ ਜੀ ਭਾਬੀ ਜੀ ਨੇ ਸਾਰਾ ਮਿਕਸ ਕਰ ਲਿਆ ਆ।
ਬੇਸਣ ਪਾ ਲਿਆ ਸਾਰਾ।
ਬੇਸਣ ਮਿਕਸ ਕਰ ਲਿਆ, ਹਾਂਜੀ।
ਤੇ ਇਹਦੇ 'ਚ ਮੈਨੂੰ ਲੱਗਦਾ ਘਿਓ ਹਜੇ ਹੋਰ, ਜੇ ਤਾਂ ਮਤਲਬ ਭੁਰਭੁਰਾ ਜਿਹਾ ਖਾਣਾ ਹੋਏ ਤਾਂ ਇੱਦਾਂ ਵੀ ਖਾ ਸਕਦੇ ਜੇ, ਪਰ ਆਪਾਂ ਇਹਦੇ ਬਣਾਉਣੇ ਪੀਸ, ਤੇ ਪੀਸ ਬਣਾਉਣ ਲਈ ਇਹਨੂੰ ਜਿਹੜਾ ਇਹ 'ਚ ਘਿਓ ਹੋਰ ਪੈਣਾ ਆ। ਤੇ ਇਹ ਆਪਾਂ ਖੰਡ ਵਿੱਚ ਪਾ ਦੇਣੀ ਨਾਲ ਹੀ, ਜਿਹੜੇ ਬਦਾਮ ਬਦੂਮ ਰਗੜੇ ਸਾਰਾ ਕੁਛ ਵਿੱਚ ਹੀ। ਤੇ ਖੰਡ ਜਿਹੜੀ ਆ ਉਹ ਪੀਸ ਕੇ ਪਾਉਣੀ ਆ, ਨਹੀਂ ਤੇ ਉਹ ਦੂਸਰੀ ਜਿਹੜੀ ਆ ਉਹ ਫਿਰ ਦੰਦਾਂ 'ਚ ਆਉਂਦੀ ਆ ਮੋਟੀ,
ਫਿਰ ਸਵਾਦ ਨਹੀਂ ਆਉਂਦਾ ਜੇ ਮੋਟੀ ਹਨਾ ਹੋ ਗਈ ਤਾਂ।
ਹਾਂ, ਪੀਸੀ ਆ ਤੇ ਚਾਣੀ ਵਾਲਾ ਹੀ ਬਣ ਜਾਂਦਾ ਆ, ਪਰ ਉਹ ਥੋੜਾ ਲੰਮਾ ਕੰਮ ਪੈ ਜਾਂਦਾ, ਮੈਂ ਸੌਖਾ ਕੰਮ ਕੀਤਾ।
ਪੀਸੀ ਹੋਈ ਜਿਹੜੀ ਹੈ ਸਵਾਦ ਲੱਗਦੀ। ਭਾਬੀ ਜੀ ਕਹਿੰਦੇ ਕਿ ਜਿਹਨੂੰ ਨਹੀਂ ਵੀ ਕੁਕਿੰਗ ਕਰਨੀ ਆਉਂਦੀ ਨਾ, ਉਹ ਵੀ ਇਹ ਚੀਜ਼ ਬਣਾ ਸਕਦਾ।
ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਨਾ ਗਰਮੀ 'ਚ ਵਾਕਈ ਕੋਈ ਚੀਜ਼ ਬਣਾਉਣੀ ਬੜੀ ਸੌਖੀ। ਪਸੀਨੋ ਪਸੀਨੀ ਹੋ ਗਿਆ ਕੰਮ, ਪਸੀਨੋ ਪਸੀਨ। ਇਹ 'ਚ ਮੈਂ ਘਿਓ ਹੋਰ ਥੋੜਾ ਜਿਹਾ ਪਾਵਾਂ। ਮੈਂ ਗੈਸ ਥੱਲਿਓ ਕਰਤਾ ਬੰਦ ਤੇ ਘਿਓ ਪਾਈਏ ਵਿੱਚ ਹੋਰ ਗਰਮ ਕਰਕੇ ਪਾਉਣੇ। ਸਾਰਾ ਖਲਾਰਾ ਪੈ ਗਿਆ। ਓ ਹੋ ਹੋ, ਦੇਸੀ ਜੁਗਾੜ।
ਘਿਓ ਵੀ ਕਿੰਨੀ ਛੇਤੀ ਗਰਮ ਹੋ ਰਿਹਾ ਹੈ, ਕਿੰਨੀ ਗਰਮੀ ਹੈ।
ਹਾਂ, ਨਹੀਂ ਤੇ ਸਿਆਲ 'ਚ ਕਿਤੇ ਕੱਢਣਾ ਹੀ ਔਖਾ ਹੋਇਆ ਹੁੰਦਾ। ਬਸ ਹੋ ਗਿਆ ਮੈਲਟ, ਇਹ ਪਾ ਦੇਣਾ।
ਇਹ ਸ਼ਾਮ ਦੀ ਚਾਹ ਲਈ ਬਣ ਰਿਹਾ ਸਾਰਾ ਕੁਝ। ਇਹ ਮਸਲਾ ਸ਼ਾਮ ਦੀ ਚਾਹ ਦਾ।
ਬਸ ਏਦਾਂ ਹੀ ਮਸਲਾ ਹੀ ਸਾਰਾ ਖਾਣ ਪੀਣ ਦਾ, ਹੋਰ ਕਿਸੇ ਚੀਜ਼ ਦਾ ਮਸਲਾ ਹੀ ਨਹੀਂ ਆ ਵੀ।
ਹਾਂਜੀ ਹਾਂਜੀ।
ਜਿਹੜੇ ਘਿਓ ਨਹੀਂ ਖਾਂਦੇ ਉਹ ਆਂਦੇ ਹੋਣੇ ਕਿਸ ਤਰ੍ਹਾਂ ਘਿਓ ਡੋਲੀ ਜਾਣ ਡਏ ਇਹਦੇ। ਚੰਗੀ ਤਰ੍ਹਾਂ ਸਾਰਾ ਮਿਕਸ ਕਰ ਲਈਏ, ਖੰਡ ਵੀ ਥੋੜੀ ਜਿਹੀ ਹੋ ਜੇ ਵਿੱਚ। ਸੱਚੀ ਮੇਰੇ ਕੋਲ ਨਾ ਹਿੱਲਣ ਨਹੀਂ ਡਿਆ ਹੁਣ, ਬਾਂਹ ਪੀੜ ਕਰਨ ਲੱਗ ਪਈ ਮੇਰੀ।
ਹੁਣ ਤੁਹਾਡੇ ਖੱਲੀ ਪੈ ਜਾਣੀ ਹੈ।
ਥੋੜਾ ਜਿਹਾ ਘਿਓ ਹੋਰ ਪਾਇਆ ਕਿਉਂਕਿ ਆਪਾਂ ਇਹਨੂੰ ਨਾ ਕੱਟਣਾ ਆ ਕਿਸੇ ਵਿੱਚ।
ਥੋੜਾ ਘਿਓ ਹੋਰ ਪਾਇਆ, ਕਹਿੰਦੇ ਪੀਸਿਸ ਵਿੱਚ ਕੱਟਣਾ।
ਉਹੀ ਮਤਲਬ ਇਹਦੀ ਬਰਫੀ ਜਿਹੀ ਜਮਾਉਣੀ ਆ, ਜਿਸ ਤਰ੍ਹਾਂ ਵੇਸਣ ਹੁੰਦਾ ਆ ਕਿ ਉਸ ਤਰ੍ਹਾਂ ਨਹੀਂ ਨਾ ਰੱਖਣਾ। ਜੇ ਉੱਦਾਂ ਰੱਖਣਾ ਹੁੰਦਾ ਫਿਰ ਘਿਓ ਘੱਟ ਨਾਲ ਵੀ ਸਰ ਜਾਣਾ ਸੀ। ਹੁਣ ਆਪਾਂ ਕੱਟਣੇ ਇਹਦੇ ਪੀਸ ਤੇ ਘਿਓ ਫਿਰ ਇਹਦੇ 'ਚ ਮੈਨੂੰ ਲੱਗਦਾ 1.5 ਕਿਲੋ ਸੀ ਸਾਡੇ ਕੋਲ ਛੋਲੇ, ਤੇ ਵਿੱਚ ਮੈਂ ਅੱਧਾ ਕੁ ਕਿਲੋ ਪਾਈ ਆ ਖੰਡ, ਤੇ ਵਿੱਚ ਕਿਲੋ ਘਿਓ ਲੱਗ ਗਿਆ ਜੀ। ਵੇਸਣ ਵੈਸੇ ਜਿੰਨਾ ਵੇਸਣ ਹੁੰਦਾ ਉਨਾ ਘਿਓ ਲੱਗ ਹੀ ਜਾਂਦਾ ਆ, ਪਰ ਮੈਂ ਫਿਰ ਵੀ ਥੋੜਾ ਘੱਟ ਰੱਖਿਆ।
ਆਏ ਹਾਏ।
ਹਿੱਲਣ ਨਹੀਂ ਡਿਆ।
ਸੱਚੀ ਹਿੱਲਣ ਨਹੀਂ ਡਿਆ, ਇੰਨਾ ਭਾਰਾ ਹੋ ਗਿਆ ਕੰਮ।
ਚਲੋ, ਇਹ ਸਾਰਾ ਕੁਝ ਸਮੇਟ ਕੇ ਫਿਰ ਤੁਹਾਨੂੰ ਦੱਸਦੇ ਹਾਂ ਥੋੜ੍ਹੀ ਦੇਰ ਤੱਕ।
ਬਿਲਕੁਲ ਜੀ। ਕੜਾਹੀ ਜਿਹੜੀ ਹੈ ਨਾ, ਜਦੋਂ ਵੇਸਣ ਭੁੰਨਣਾ ਨਾ, ਕੜਾਹੀ ਵੀ ਜ਼ਰੂਰ ਮੋਟੀ ਲਿਓ। ਆਹ ਵੇਖੋ, ਆਹ ਵਿੱਚ ਕਿਤੇ ਜਦੋਂ ਕਿਤੇ ਹਿਲਾਇਆ ਨਹੀਂ ਗਿਆ ਤੇ ਥੋੜ੍ਹਾ ਜਿਹਾ ਕਾਲਾ ਹੋ ਗਿਆ। ਸੋ ਕਿਉਂਕਿ ਵੇਸਣ ਜਿਹੜਾ ਬੜੀ ਛੇਤੀ ਥੱਲੇ ਲੱਗ ਜਾਂਦਾ ਹੈ। ਜਦੋਂ ਵੀ ਵੇਸਣ ਬਣਾਓ ਤੇ ਕੜਾਹੀ ਵੱਡੀ, ਮਤਲਬ ਮੋਟੇ ਤਲੇ ਵਾਲੀ ਲਓ। ਤੁਸੀਂ ਕਹਿਣਾ ਤੂੰ ਕਿਉਂ ਨਹੀਂ ਲਈ? ਮੈਂ ਤੇ ਗਲਤੀ ਕਰ ਲਈ ਥੋੜ੍ਹੀ ਜਿਹੀ, ਪਰ ਇਹ ਆ ਕਿ ਚਲੋ ਬਚਾਅ ਹੀ ਆ, ਇੰਨਾ ਜ਼ਿਆਦਾ ਨਹੀਂ ਹੋਇਆ, ਮਾੜਾ ਜਿਹਾ ਹੋਇਆ ਇੱਕ ਸਾਈਡ ਤੋਂ, ਉਹ ਮੈਂ ਕੱਢ ਲਿਆ। ਇੱਧਰ ਨਾ ਥੋੜ੍ਹਾ ਜਿਹਾ ਮੈਂ ਪਰਾਤ ਨੂੰ ਘਿਓ ਲਾ ਲਿਆ, ਥੱਲਿਓਂ ਗਰੀਸ ਕਰ ਲਈ ਆ। ਇਹਨੂੰ ਇਹਦੇ ਵਿੱਚ ਆਪਾਂ ਕੱਢ ਲੈਣਾ ਸਾਰਾ। ਇੱਧਰ ਕੱਢਣ ਨਹੀਂ ਦਲਜੀਤ ਯਾਰ। ਪਰਾਤ ਨੂੰ ਥੱਲੇ ਥੋੜ੍ਹਾ ਜਿਹਾ ਘਿਓ ਲਾਇਆ, ਵੈਸੇ ਤਾਂ ਉਤਰਾ ਵੀ ਨਿਕਲ ਜਾਣਾ ਆ, ਪਰ ਫਿਰ ਵੀ ਆਪਾਂ ਥੋੜ੍ਹਾ ਜਿਹਾ ਘਿਓ ਲਾ ਲਿਆ।
ਚਲੋ ਜੀ, ਹੁਣ ਇੱਦਾਂ ਸਾਰਾ ਕੱਢ ਲਾਂਗੇ।
ਹਾਂਜੀ, ਫਿਰ ਇਹਨੂੰ ਚੰਗੀ ਤਰ੍ਹਾਂ ਜਮਾ ਲਾਂਗੇ, ਬਰਾਬਰ ਕਰ ਲਾਂਗੇ ਸਾਰਾ। ਹਾਂਜੀ। ਤੇ ਫਿਰ ਇਹਦੇ ਹਾਂਜੀ।
ਪੀਸ ਬਣਾਵਾਂਗੇ। ਮੈਨੂੰ ਕਹਿੰਦੇ, "ਹਾਏ ਦਲਜੀਤ, ਮੈਂ ਨਾਰੀਅਲ ਦਾ ਬੂਰਾ ਨਹੀਂ ਪਾਇਆ।" ਆਪੇ ਹੀ ਕਹਿੰਦੇ, ਕਹਿੰਦੇ ਮੈਂ ਉੱਤੇ ਪਾ ਲਾਂਗੀ।
ਨਹੀਂ, ਮੈਂ ਪਾਇਆ ਪਹਿਲੋਂ ਥੋੜ੍ਹਾ ਜਿਹਾ, ਨਾਲ ਹੀ ਛੋਲਿਆਂ ਦੇ ਪਾ ਲਿਆ ਸੀ, ਤੇ ਹੁਣ ਮੈਂ ਸੋਚਿਆ ਕਿ ਜਿਹੜਾ ਨਾ ਇਸ ਤਰ੍ਹਾਂ ਇਹਨੂੰ ਉੱਪਰੋਂ ਦੀ ਪਾ ਦਾਂਗੇ।
ਇੱਦਾਂ ਥੁਲਕ ਥੁਲਕ ਕਰਨ ਡਿਆ।
ਘਿਓ ਆ, ਘਿਓ ਨੇ ਤੇ ਥੁਲਕ ਥੁਲਕ ਕਰਨਾ ਹੀ। ਮੋਟੀ ਦਾ ਹੈ ਭਾਜੀ।
ਹਾਂਜੀ।
ਇਹ ਬਣਿਆ ਜੀ ਮੇਰੇ ਭਰਾ ਦੀ ਡਿਮਾਂਡ ਤੇ। ਭਰਾ ਦੋਵੇਂ ਪਾਸੇ, ਇੱਧਰ ਵਾਲਾ ਵੀ ਭਰਾ ਤੇ ਉੱਧਰ ਵਾਲਾ ਵੀ ਭਰਾ, ਦੋਵੇਂ ਭਰਾ ਆ ਰਹੇ ਆ ਤੇ ਦੋਨਾਂ ਭਰਾਵਾਂ ਲਈ ਬਣ ਗਿਆ। ਸਨੀ ਸਿੰਘ ਬਾਠ ਐਂਡ
ਪਰਮ ਸਿੰਘ ਬੋਪਰਾਏ।
ਹਾਂ, ਬੋਪਰਾਏ। ਚਲੋ ਅਸੀਂ ਵੀ ਖਾਣਾ, ਉਹਨਾਂ ਕੱਲਿਆਂ ਕਿੰਨਾ ਖਾ ਲੈਣਾ।
ਜੀ।
ਲੈ, ਆ ਗਿਆ ਘਿਓ, ਹੁਣ ਤਰ ਕੇ ਮਾਰਦਾ ਛਾਲਾਂ।
ਖਾਣਾ ਉਹਨਾਂ ਨੇ, ਇਹਨਾਂ ਨੇ ਜਿੰਨਾ ਵੇਟ ਘਟਾਇਆ ਸਾਰਾ ਹੁਣ ਇੱਥੇ ਬਣਾ ਕੇ ਜਾਣਾ।
ਹਾਂ, 10 ਦਿਨਾਂ 'ਚ ਕੀ ਹੋਣਾ ਉੱਥੇ।
ਨਹੀਂ, ਰੱਜ ਰੱਜ ਕੇ ਘਿਓ ਖਵਾਵਾਂਗੇ ਨਾ।
ਮੈਂ ਸਨੀ ਨੂੰ ਕਿਹਾ, ਮੈਂ ਕਿਹਾ, ਕਹਿੰਦਾ ਇਹ ਨਾ ਭਾਬੀ ਜੀ ਰਾਗੀ ਦੀ ਰੋਟੀ ਵੀ ਬਹੁਤ ਵਧੀਆ ਹੁੰਦੀ। ਮੈਂ ਕਿਹਾ ਹਾਂ, ਮੈਂ ਕਿਹਾ ਮੈਂ ਬਣਾਉਣੀ ਆ, ਕੋਈ ਨਹੀਂ ਤੈਨੂੰ ਖਵਾਵਾਂਗੇ। ਕਹਿੰਦਾ ਅੱਛਾ, ਮੈਂ ਕਿਹਾ ਪਰ ਮੈਨੂੰ ਪਸੰਦ ਬਿਲਕੁਲ ਨਹੀਂ, ਬੜੀ ਮਤਲਬ ਅਜੀਬ ਆ। ਕਹਿੰਦਾ ਮੈਂ ਫਿਰ ਰਾਗੀ ਦੀ ਰੋਟੀ ਕਹਿੰਦਾ ਖਾਣ ਆਉਣਾ, ਮੈਂ ਵੀ ਨਹੀਂ ਖਾਣੀ, ਕਹਿੰਦਾ ਮੈਂ ਕੁਝ ਹੋਰ ਖਾਊਂਗਾ। ਮੈਨੂੰ ਲੱਗਦਾ ਪੀਸ ਬਹੁਤੇ ਮੋਟੇ ਹੋ ਜਾਣੇ ਹਨਾ, ਜ਼ਿਆਦਾ ਹੀ ਹੋ ਗਿਆ। ਚਲੋ, ਬਣ ਗਿਆ ਜੀ।
ਹੁਣ ਇਹਦੇ ਉੱਤੇ ਬੂਰਾ
ਇਹਦੇ ਉੱਪਰ ਆਪਾਂ ਪਾ ਦੇਣਾ ਨਾਰੀਅਲ ਦਾ ਬੂਰਾ।
ਹਲਵਾਈ ਸਟਾਈਲ, ਹਲਵਾਈ ਸਟਾਈਲ ਬਣ ਗਿਆ। ਹਲਵਾਈ ਵੈਸੇ ਚਾਹਣੀ ਵਾਲਾ ਬਣਾਉਂਦੇ, ਇਹ ਵਾਲਾ ਨਹੀਂ ਬਣਾਉਂਦੇ।
ਫਿਰ ਉਹਦੇ ਵਿੱਚ ਘਿਓ ਘੱਟ ਲੱਗਦਾ ਹੋਣਾ ਭਾਬੀ ਜੀ।
ਪਾਣੀ ਪੈ ਗਿਆ ਤਾਂ ਫਿਰ ਘਿਓ ਤੇ ਆਪੇ ਘੱਟ ਲੱਗਣਾ। ਨਾਲੇ ਉਹ ਕਿਹੜਾ ਦੇਸੀ ਘਿਓ ਦਾ ਬਣਾਉਂਦੇ ਨੇ।
ਬਿਲਕੁਲ ਜੀ। ਅਸੀਂ ਆਪਣੀ ਕੁਕਿੰਗ ਸ਼ੁਰੂ ਕਰੀਏ, ਫਿਰ ਦੇਖਿਓ।
ਕਿਹੜੀ ਕੁਕਿੰਗ ਹੁਣ ਹੋਣ ਤਾਂ ਡਈ, ਹੋਰ ਕਿਹੜੀ ਕਰਨੀ?
ਨਹੀਂ, ਇਸ ਤੋਂ ਵੀ ਇਲਾਵਾ ਜਿਹੜੀ ਕੁਕਿੰਗ ਹੁੰਦੀ ਹੈ।
ਉਹ ਕਿਹੜੀ ਹੁੰਦੀ?
ਜਿਹੜੀ ਆਪਾਂ ਸੇਲ ਕਰਦੇ ਹਾਂ।
ਅੱਛਾ।
ਕੁੱਕ ਕਰਕੇ।
ਉਹ ਤਾਂ ਹੁਣ ਬੇਸਣ ਵੇਚਣ ਜਾਇਆ ਕਰਨਾ।
ਲੈ, ਹੱਦ ਹੋ ਗਈ, ਵੇਸਣ ਥੋੜੀ ਵੇਚਾਂਗੇ।
ਨਹੀਂ, ਕੋਈ ਗੱਲ ਨਹੀਂ, ਉਹ ਤਾਂ ਦੇ ਸਕਦੇ ਜੇ। ਲਓ ਜੀ, ਹੁਣ ਆਪਾਂ ਠੰਡਾ ਹੋ ਕੇ ਜਦੋਂ ਹੋ ਗਿਆ ਫਿਰ ਇਹਦੇ ਪੀਸ ਕੱਟਾਂਗੇ। ਲਓ ਜੀ, ਤੇ ਹੁਣ ਪੀਸ ਬਣ ਬਣ ਕੇ ਆਪਾਂ ਡੱਬੇ 'ਚ ਪਾ ਲੈਣੇ। ਤੇ ਚਲੋ, ਚਾਹ ਨਾਲ ਖਾਓ ਤੇ ਪ੍ਰਭੂ ਦੇ ਗੁਣ ਗਾਓ। ਉਹ ਨਾ ਪੀਸ ਮੋਟੇ ਬੜੇ ਬਣੇ ਆ, ਉਹ ਤਾਂ ਆਪਾਂ ਵੱਡੀ ਪਰਾਤ 'ਚ ਪਾ ਲਏ ਨਾ।